ਅੰਮ੍ਰਿਤਸਰ ਦੇ ਪੌਸ਼ ਇਲਾਕੇ ਰਣਜੀਤ ਐਵਨਿਊ ਵਿਖੇ 23 ਅਪ੍ਰੈਲ ਦੀ ਦੁਪਹਿਰ ਨੂੰ ਗੋਲੀ ਚੱਲਣ ਦੀ ਘਟਨਾ ਵਾਪਰੀ। ਮਿਲੀ ਜਾਣਕਾਰੀ ਮੁਤਾਬਕ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਮਾਲਕਾਂ ਅਤੇ ਉਹਨਾਂ ਦੇ ਕਿਸੇ ਕਲਾਇੰਟ ਵਿੱਚ ਕਿਸੇ ਵੀਜ਼ਾ ਨੂੰ ਲੈ ਕੇ ਤਕਰਾਰ ਹੋਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ADCP 2 Prabhjot Singh Virk ਨੇ ਦੱਸਿਆ ਕਿ ਇਹਨਾਂ ਦੋਹਾਂ ਧਿਰਾਂ ਵਿੱਚ ਕਿਸੇ ਦੇ ਵੀਜ਼ਾ ਨੂੰ ਲੈ ਕੇ ਹੋਈ ਤਕਰਾਰ ਦੌਰਾਨ ਇਹ ਗੋਲੀ ਚੱਲੀ ਹੈ, ਜਿਸ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ ਹੈ ਅਤੇ ਉਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਗੋਲੀ ਚਲਾਉਣ ਵਾਲੀ ਧਿਰ ਦੇ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
3 ਕੁ ਵਜੇ ਦੇ ਅਰਾਊਂਡ ਸਾਡੇ ਇੱਕ ਰਣਜੀਤ ਐਵੀਨਿਊ ਦੇ ਵਿੱਚ ਇਨਸੀਡੈਂਸ ਹੋਇਆ ਸੀ, ਜਿਹਦੇ ਵਿੱਚ ਫਾਇਰਿੰਗ ਸਾਡੇ ਰਿਪੋਰਟ ਹੋਈ ਹੈਗੀ ਹੈ। ਇਹਦੇ ਵਿੱਚ ਬੇਸਿਕਲੀ ਜਿਹੜੀ ਇੱਕ ਅਰਸ਼ਦੀਪ ਜਿਹੜਾ ਹੈਗਾ ਵਿਅਕਤੀ ਹੈਗਾ ਔਰ ਇੱਕ ਜਿਹੜਾ ਹੈਗਾ ਅਮਨ ਆਕਾਸ਼ਦੀਪ ਹੈਗਾ, ਇਹਦੇ ਗੋਲੀ ਲੱਗੀ ਹੈਗੀ ਹੈ ਇੱਕ ਪੱਟ ਦੇ ਵਿੱਚ ਔਰ ਦੂਸਰੇ ਪਾਸੇ ਬਲਹਾਰ ਐਂਡ ਦੂਸਰੀ ਪਾਰਟੀ ਹੈਗੀ ਹੈ। ਇਹ ਬੇਸਿਕਲੀ ਵੀਜ਼ੇ ਦਾ ਕੰਮ ਕਰਦੇ ਸੀਗੇ। ਵੀਜ਼ੇ ਜਿਹੜੀ ਹੈਗੀ ਹੈ, ਵੀਜ਼ੇ ਤੇ ਕਿਸੇ ਲੈਣ ਦੇਣ ਤੇ ਡਾਕੂਮੈਂਟ ਤੋਂ ਇਹਨਾਂ ਦੀ ਫੜ ਕੇ ਉੱਥੇ ਤੂ ਤੂ ਮੈਂ ਮੈਂ ਹੋਈ ਤੇ ਜਿੱਥੇ ਜਿਹੜੀ ਹੈਗੀ ਹੈ ਸਕਲਫ ਹੋਈ ਹੈ ਤੇ ਉੱਥੇ ਫਾਇਰਿੰਗ ਇਨਸੀਡੈਂਸ ਰਿਪੋਰਟਡ ਹੋਇਆ ਤੇ ਜਿਹਦੇ ਵਿੱਚੋਂ ਇੱਕ ਗੋਲੀ ਜਿਹੜੀ ਹੈਗੀ ਹੈ ਉਹਨਾਂ ਦੇ ਪੱਟ ਵਿੱਚ। ਇਸ ਦੇ ਵਿੱਚ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਦੋ ਬੰਦੇ ਜਿਹੜੇ ਅਸੀਂ ਰਾਉਂਡ ਅਪ ਕਰਕੇ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹੈਗੇ ਆ ਔਰ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਪੂਰੀ ਕੰਪਲੀਟ ਕਰਕੇ ਇਹਦੇ ਵਿੱਚ ਤੁਹਾਨੂੰ ਨੈਕਸਟ ਅਪਡੇਟ ਦਿੱਤੀ ਜਾਏਗੀ ਜੀ। ਇਹਦੇ ਵਿੱਚ ਇਹ ਸਾਰੇ ਇਨਸੀਡੈਂਟਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਗੈਂਗਸਟਰ ਦਾ ਜਾਂ ਹੋਰ ਕੋਈ ਐਂਗਲ ਨਹੀਂ ਹੈਗਾ। ਇਹ ਆਮ ਜਿਹੜੇ ਵੀਜ਼ਾ ਦੇਣ ਵਾਲੇ ਹੈਗੇ ਨੇ ਔਰ ਦੂਸਰੇ ਜਿਹੜੇ ਵੀਜ਼ਾ ਅਪਲਾਈ ਕਰਨ ਵਾਲਿਆਂ ਦੀ ਜਿਹੜੀ ਨਾਰਮਲ ਜਿਹੜੀ ਹੈਗੀ ਹੈ ਲੜਾਈ ਹੈਗੀ ਹੈ, ਇਹਦੀ ਕਿਸੇ ਕਿਸਮ ਦੇ ਗੈਂਗਸਟਰਿਜ਼ਮ ਜਾਂ ਹੋਰ ਕਿਸੇ ਸ਼ਰਾਰਤੀ ਤੱਤਵ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਜੀ। ਇਹ ਸਿੰਪਲ ਆਪਸੀ ਲੜਾਈ ਦਾ ਮਾਮਲਾ ਹੈ।